ਤੇ ਬੀਬੀ ਬਲਜਿੰਦਰ ਕੌਰ ਮੀਤ ਪ੍ਰਧਾਨ ਸਰਬਸੰਮਤੀ ਨਾਲ ਚੁਣੇ ਗਏ। ਨਗਰ ਪੰਚਾਇਤ ਭਾਦਸੋਂ ਦੇ ਕੁੱਲ ਗਿਆਰਾਂ ਕੌਂਸਲ ਵਿੱਚੋਂ ਅੱਠ ਆਮ ਆਦਮੀ ਪਾਰਟੀ, ਦੋ ਬੀਜੇਪੀ ਅਤੇ ਇੱਕ ਅਕਾਲੀ ਦਲ ਦੇ ਹਨ। ਸਾਰਿਆਂ ਨੇ ਗੁਰਦੇਵ ਸਿੰਘ ਦੇਵਮਾਨ ਤੇ ਐਸਡੀਐਮ ਨਾਭਾ ਦੀ ਹਾਜ਼ਰੀ ਵਿੱਚ ਸਰਬਸੰਮਤੀ ਨਾਲ ਹੱਥ ਖੜ੍ਹੇ ਕਰਕੇ ਨਵੇਂ ਅਹੁਦੇਦਾਰ ਚੁਣੇ। ਐਮਐਲਏ ਦੇਵਮਾਨ ਨਾਭਾ ਨੇ ਨਵੇਂ ਚੁਣੇ ਪ੍ਰਧਾਨ ਮਧੂਬਾਲਾ ਸਿੰਗਲਾ, ਸੀਨੀਅਰ ਮੀਤ ਪ੍ਰਧਾਨ ਰੁਪਿੰਦਰ ਸਿੰਘ ਤੇ ਮੀਤ ਪ੍ਰਧਾਨ ਬੀਬੀ ਬਲਜਿੰਦਰ ਕੌਰ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਕੇ ਮੁਬਾਰਕਬਾਦ ਦਿੱਤੀ। ਇਸ ਮੌਕੇ ਦੀਪਾ ਰਾਮਗੜ੍ਹ, chairman market committee Bhadson, D S P Nabha Mandeep Kaur, ਨਾਇਬ ਤਹਿਸੀਲਦਾਰ ਭਾਦਸੋਂ ਨਿਤਿਨ ਸਹੋਤਾ, ਈਓ ਭਾਦਸੋਂ ਜੀ ਬੀ ਸ਼ਰਮਾ ਤੋਂ ਇਲਾਵਾ ਆਮ ਆਦਮੀ ਪਾਰਟੀ ਭਾਦਸੋਂ ਦੇ ਪੁਰਾਣੇ ਵਲੰਟੀਅਰ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨਵੇਂ ਬਣੇ ਪ੍ਰਧਾਨ ਮਧੂਬਾਲਾ ਜੀ ਨੇ ਕਿਹਾ ਕਿ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਅਤੇ ਵਿਧਾਇਕ ਦੇਵ ਮਾਨ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਪ੍ਰਧਾਨਗੀ ਦੇ ਲਈ ਚੁਣਿਆ ਹੈ। ਭਾਦਸੋਂ ਸ਼ਹਿਰ ਨੂੰ ਸਭ ਤੋਂ ਸੁੰਦਰ ਅਤੇ ਸਾਫ਼ ਸੁਥਰਾ ਸ਼ਹਿਰ ਬਣਾਉਣ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡਾਂਗੀ। ਭਾਦਸੋਂ ਤੋਂ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਤੇ ਅੱਜ ਅਹ, ਜਿਹੜੀ ਹੈ ਨਗਰ ਪੰਚਾਇਤ ਭਾਦਸੋਂ ਦੀ ਇਲੈਕਸ਼ਨ ਪਿਛਲੇ ਮਹੀਨੇ ਇੱਕੀ ਤਰੀਕ ਨੂੰ ਹੋਈ ਸੀ, ਉਹਦੀ ਅੱਜ ਚੋਣ ਜਿਹੜੀ ਹੈ ਪ੍ਰੈਜ਼ੀਡੈਂਟ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਦੀ ਹੋਈ ਹੈ ਤੇ ਉਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਹੱਥ ਖੜੇ ਕਰਕੇ ਮਧੂ ਬਾਲਾ ਜੀ ਨੂੰ ਜਿਹੜਾ ਜੀ ਔਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਵਾਸਤੇ ਰੁਪਿੰਦਰ ਸਿੰਘ ਜੀ ਸਾਡੇ ਜਿਹੜੇ ਨੇ ਉਹਨਾਂ ਨੂੰ ਤੇ ਵਾਈਸ ਪ੍ਰੈਜ਼ੀਡੈਂਟ ਵਾਸਤੇ ਬਲਜਿੰਦਰ ਕੌਰ ਜੀ, ਉਹਨਾਂ ਨੂੰ ਸਾਰਿਆਂ ਨੇ ਸਰਬਸੰਮਤੀ ਦੇ ਨਾਲ। ਸੋ ਪ੍ਰਧਾਨ ਜੀ ਮਧੂ ਬਾਲਾ ਜੀ, ਰੁਪਿੰਦਰ ਸਿੰਘ ਜੀ, ਅਹ ਸਾਡੇ ਭੈਣ ਜੀ ਬਲਜਿੰਦਰ ਕੌਰ ਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਔਰ ਸਾਰੇ ਸਾਰੇ ਐਮਸੀ ਸਾਹਿਬਾਨ ਦਾ ਅਹ ਜਿਨ੍ਹਾਂ ਨੇ ਅੱਜ ਇਹਦੇ ਵਿੱਚ ਸਾਰਿਆਂ ਨੇ ਪਾਰਟਿਸਿਪੇਟ ਕੀਤਾ, ਸਹੁੰ ਵੀ ਚੱਕੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਜਿਹੜੇ ਸਾਡੇ ਆਪੋਜੀਸ਼ਨ ਦੇ ਵਿੱਚ ਨੇ, ਬੀਜੇਪੀ ਦੇ ਦੋ ਕਾਉਂਸਲਰ ਨੇ ਜੀ ਔਰ ਇੱਕ ਅਕਾਲੀ ਦਲ ਵੱਲੋਂ ਲਾਲਕਾ ਸਾਹਿਬ ਨੇ, ਉਹਨਾਂ ਨੇ ਵੀ ਸਹਿਮਤੀ ਸਾਰਿਆਂ ਨਾਲ ਸਰਬਸੰਮਤੀ ਨਾਲ ਸਾਰਿਆਂ ਨੇ ਜਿਹੜਾ ਉਹ ਪ੍ਰਵਾਨ ਕੀਤਾ ਔਰ ਸਾਰਿਆਂ ਨੇ ਹੱਥ ਖੜੇ ਕਰਕੇ ਸਹਿਮਤੀ ਪ੍ਰਗਟਾਈ ਹੈ ਜੀ ਪ੍ਰਧਾਨ ਵਾਸਤੇ, ਸੀਨੀਅਰ ਵਾਈਸ ਪ੍ਰਧਾਨ ਵਾਸਤੇ ਤੇ ਵਾਈਸ ਪ੍ਰਧਾਨ ਵਾਸਤੇ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਰਡ ਨੰਬਰ ਦਸ ਨਗਰ ਪੰਚਾਇਤ ਭਾਦਸੋਂ ਦੀ ਮੈਂਬਰ ਚੁਣੇ ਜਾਣ ਉਪਰੰਤ ਸੱਚੇ ਦਿਲੋਂ ਸਹੁੰ ਖਾਂਦੀ ਹਾਂ ਜਾਂ ਪ੍ਰਤੀਗਿਆ ਕਰਦੀ ਹਾਂ, ਮੈਂ ਭਾਰਤ ਦੇ ਕਾਨੂੰਨ ਅਨੁਸਾਰ ਸਥਾਪਿਤ ਕੀਤੇ ਭਾਰਤ ਦੇ ਸੰਵਿਧਾਨ ਵਿੱਚ ਪੂਰਨ ਵਿਸ਼ਵਾਸ ਰੱਖਾਂਗੀ ਅਤੇ ਸੱਚੀ ਵਫਾਦਾਰ ਰਹਾਂਗੀ। ਜਿਨ੍ਹਾਂ ਫਰਜ਼ਾਂ ਨੂੰ ਸੰਭਾਲਣ ਲੱਗੀ ਹਾਂ, ਉਹਨਾਂ ਨੂੰ ਪੂਰੀ ਵਫਾਦਾਰੀ ਨਾਲ ਨਿਭਾਵਾਂਗੀ।
ਹਾਂਜੀ।
ਪ੍ਰਧਾਨ ਚੁਣੇ ਗਏ ਨੇ ਸਰਬਸੰਮਤੀ ਨਾਲ, ਕਿਸ ਤਰ੍ਹਾਂ ਦੇਖ ਰਹੇ ਹੋ?
ਜੀ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਸਾਰੇ ਐਮਸੀ ਸਾਹਿਬਾਨ ਨੇ ਅੱਜ ਸਹੁੰ ਚੱਕੀ ਹੈ ਜੀ। ਗਿਆਰਾਂ ਦੇ ਗਿਆਰਾਂ ਐਮਸੀ ਜਿਹੜੇ ਨਗਰ ਪੰਚਾਇਤ ਭਾਦਸੋਂ ਦੇ ਨਵੇਂ ਚੁਣੇ ਗਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਅੱਜ ਸਰਬਸੰਮਤੀ ਦੇ ਨਾਲ ਨਗਰ ਪੰਚਾਇਤ ਭਾਦਸੋਂ ਦੇ ਪ੍ਰਧਾਨ ਦੀ ਚੋਣ ਹੋਈ ਹੈ। ਮਧੂ ਬਾਲਾ ਜੀ ਜਿਹੜੇ ਨੇ ਉਹ ਪ੍ਰੈਜ਼ੀਡੈਂਟ ਚੁਣੇ ਗਏ ਨੇ। ਸਰਬਸੰਮਤੀ ਨਾਲ ਸਾਰਿਆਂ ਨੇ ਹੱਥ ਖੜੇ ਕਰਕੇ ਉਹਨਾਂ ਦੀ ਸਹਿਮਤੀ ਪ੍ਰਗਟ ਕੀਤੀ ਹੈ, ਗਿਆਰਾਂ ਦੇ ਗਿਆਰਾਂ ਐਮਸੀ ਸਾਹਿਬਾਨ ਨੇ। ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰੁਪਿੰਦਰ ਸਿੰਘ ਜੀ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਚੁਣਿਆ ਗਿਆ। ਔਰ ਮੀਤ ਪ੍ਰਧਾਨ ਜਿਹੜੇ ਨੇ ਜੀ ਬੀਬੀ ਬਲਜਿੰਦਰ ਕੌਰ, ਇਹਨਾਂ ਨੂੰ ਸਰਬਸੰਮਤੀ ਨਾਲ ਸਾਰਿਆਂ ਨੇ ਚੁਣਿਆ ਗਿਆ। ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਅੱਛੀ ਟੀਮ ਅਸੀਂ ਕੋਸ਼ਿਸ਼ ਕੀਤੀ ਹੈ ਬੈਲੈਂਸ ਕਰਕੇ ਕਿ ਨਗਰ ਪੰਚਾਇਤ ਭਾਦਸੋਂ ਦੇ ਬਹੁਤ ਸਾਰੇ ਕੰਮ ਨੇ, ਚਾਹੇ ਉਹ ਬਾਜ਼ਾਰ ਦਾ ਮਸਲਾ ਹੈ, ਚਾਹੇ ਡਿਵੈਲਪਮੈਂਟ ਦਾ ਮਸਲਾ, ਸਾਰੇ ਜਿਹੜੇ ਮਸਲੇ ਨੇ ਉਹ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਰੀ ਟੀਮ ਜਿਹੜੀ ਹੈ ਇਕੱਠੀ ਹੋ ਕੇ, ਜਿੰਨੇ ਸਾਡੇ ਐਮਸੀ ਸਾਹਿਬਾਨ ਨੇ, ਦੋ ਬੀਜੇਪੀ ਦੇ ਨੇ, ਇੱਕ ਅਕਾਲੀ ਦਲ ਦੇ ਨੇ, ਉਹਨਾਂ ਨੇ ਵੀ ਨਾਲ ਸਾਡੇ ਸਮਰਥਨ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਜਿਹੜੇ ਇੰਡੀਪੈਂਡੈਂਟ ਤਿੰਨ ਸਾਡੇ ਐਮਸੀ ਸਾਹਿਬਾਨ ਜਿੱਤੇ ਸੀ ਆਲਰੇਡੀ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਨੇ, ਅਰਸ਼ਦ ਜੀ, ਜੋਗਾ ਜੀ ਔਰ ਮੈਡਮ ਨਿਰਮਲਾ ਜੀ, ਸੂਦ ਮੈਡਮ, ਉਹ ਜੁਆਇਨ ਕਰ ਗਏ ਸੀਗੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਸਾਰੇ ਜਿਹੜੇ ਸਹਿਯੋਗ ਕਰ ਰਹੇ ਨੇ। ਔਰ ਭਾਦਸੋਂ ਸ਼ਹਿਰ ਦੇ ਇੱਕ ਇੱਕ ਨਿਵਾਸੀ ਜਿਨ੍ਹਾਂ ਨੇ ਵੋਟ ਪਾ ਕੇ ਸਾਰੇ ਐਮਸੀ ਸਾਹਿਬਾਨ ਜਿਹੜੀ ਕਰੀਮ ਇਹ ਚੁਣੀ ਹੈ, ਬਹੁਤ ਅੱਛੀ ਟੀਮ ਚੁਣੀ ਹੈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਵਿਸ਼ਵਾਸ ਦਿਵਾਉਂਦਾ ਭਾਦਸੋਂ ਦੇ ਸਾਰੇ ਨਿਵਾਸੀਆਂ ਨੂੰ ਕਿ ਸਾਡੀ ਜਿਹੜੀ ਟੀਮ ਹੈ ਇਮਾਨਦਾਰੀ ਨਾਲ, ਅੱਛੇ ਤਰੀਕੇ ਨਾਲ ਜਿੰਨੇ ਵੀ ਮਸਲੇ ਨੇ ਭਾਦਸੋਂ ਦੇ, ਚਾਹੇ ਉਹ ਬਾਜ਼ਾਰ ਦਾ ਮਸਲਾ, ਚਾਹੇ ਉਹ ਡਿਵੈਲਪਮੈਂਟ ਦੇ ਮਸਲੇ ਨੇ, ਸਾਰੇ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਹੱਲ ਕਰੇਗੀ ਔਰ ਸਭ ਨੂੰ ਨਾਲ ਲੈ ਕੇ ਅਸੀਂ ਚੱਲਾਂਗੇ।
ਲੰਬੇ ਸਮੇਂ ਤੋਂ ਕਾਂਗਰਸ ਜਾਂ ਅਕਾਲੀ ਇੱਥੇ ਕਾਬਜ਼ ਰਹੇ ਨੇ, ਕਿਸ ਤਰ੍ਹਾਂ ਇਸ ਤੋਂ ਪਹਿਲੀ ਵਾਰੀ ਤੁਹਾਡੇ ਜਿਹੜਾ ਪ੍ਰਧਾਨ?
ਦੇਖੋ, ਪਿਛਲੀਆਂ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਵੀ ਪ੍ਰਧਾਨ ਬਣਾਏ ਨੇ ਜੀ, ਕਾਂਗਰਸ ਨੇ ਵੀ ਬਣਾਏ ਨੇ, ਔਰ ਅਸੀਂ ਪਹਿਲੀ ਵਾਰੀ ਸਾਡੀ ਜਿਵੇਂ ਇਲੈਕਸ਼ਨ ਹੋਈ ਆਮ ਆਦਮੀ ਪਾਰਟੀ ਚੋਣ ਨਿਸ਼ਾਨ ਤੇ ਜਿੱਤ ਕੇ ਐਮਸੀ ਸਾਹਿਬਾਨ ਬਣੇ ਨੇ ਔਰ ਹੁਣ ਸਾਰੇ ਨਾਲ ਨੇ। ਤੇ ਮੇਰਾ ਇਹ ਮਕਸਦ ਹੈ ਜੀ, ਦੇਖੋ ਇਹ ਗੱਲ ਅਕਸਰ ਚਰਚਾ 'ਚ ਹੁੰਦੀ ਹੈ ਜਦੋਂ ਪ੍ਰਧਾਨ ਬਣਾਈਦਾ ਜੀ ਬੜੀਆਂ ਆਫਰਾਂ ਹੁੰਦੀਆਂ ਨੇ, ਤੁਸੀਂ ਪੈਸੇ ਲੈ ਲਓ, ਆਹ ਕਰ ਲਓ, ਆਹ ਕਰ ਲਓ। ਉਹ ਚੀਜ਼ਾਂ ਤੋਂ ਅਸੀਂ ਬਹੁਤ ਕੋਹਾਂ ਦੂਰ ਹਾਂ ਜੀ, ਕਿਉਂਕਿ ਮੇਰਾ ਮਕਸਦ ਉਹ ਨਹੀਂ ਹੈ। ਮੇਰਾ ਮਕਸਦ ਹੈ ਕਿ ਜਿਹਨੂੰ ਵੀ ਸੇਵਾ ਮਿਲੀ ਹੈ ਉਹ ਸੇਵਾ ਦੇ ਤੌਰ ਤੇ ਕਰੋ। ਮੈਂ ਬਤੌਰ ਐਮਐਲਏ ਸੇਵਾ ਕਰ ਰਿਹਾ ਜੀ, ਅਸੀਂ ਵੀ ਆਪਣੀ ਕੋਸ਼ਿਸ਼ ਕਰੀਦੀ ਹੈ। ਮੈਂ ਆਪਣੀ ਸੈਲਰੀ ਤੱਕ ਵੀ ਜਿਹੜੀ ਹੈ ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਕਰਦੇ ਹਾਂ ਜਿੰਨਾ ਵੀ।
ਕੋਸ਼ਿਸ਼ ਕਰਦੇ ਹਾਂ ਅੱਛਾ ਕਰਨ ਦੀ। ਔਰ ਇਹ ਜਿੰਨੀ ਇਹ ਸਾਰੀ ਟੀਮ ਹੈ, ਇਹ ਨਿਰੋਲ ਜਿਹੜੀ ਹੈ, ਇਹ ਸੇਵਾਦਾਰ ਦੇ ਤੌਰ ਤੇ ਸਾਰੀ ਕੰਮ ਕਰੇਗੀ, ਮੈਂ ਇਹ ਗੱਲ ਦਾ ਵਿਸ਼ਵਾਸ ਦਵਾਉਂਦਾ ਜੀ।
ਪਹਿਲਾਂ ਜਿਹੜਾ ਹੈਗਾ ਕਾਫੀ ਟਾਈਮ ਲੱਗ ਜਾਂਦਾ ਸੀ ਪ੍ਰਧਾਨਗੀ ਚੋਣ ਨੂੰ, ਅੱਜ ਦੋ ਮਿੰਟ ਹੀ ਲਾਏ ਨੇ।
ਨਹੀਂ, ਦੇਖੋ, ਪਹਿਲੀ ਗੱਲ ਤਾਂ ਮੈਂ ਸਾਰੇ ਬੀਜੇਪੀ ਦੇ ਜਿਹੜੇ ਦੋ ਕੌਂਸਲਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਆਫ ਰੱਖੀ, ਆਫ ਕਰਤਾ।
ਅਕਾਲੀ ਦਲ ਦੇ ਸਾਡੇ ਲਾਲਕਾ ਸਾਹਿਬ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਨੇ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਤਿੰਨ ਇੰਡੀਪੈਂਡੈਂਟ ਸਾਡੇ ਆਮ ਆਦਮੀ ਪਾਰਟੀ ਸ਼ਾਮਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਪੰਜ ਸਾਡੇ ਆਪਣੇ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿ ਕਿਸੇ ਨੇ ਕੋਈ ਕਿੰਤੂ ਪਰੰਤੂ, ਸਭ ਨੇ ਇੱਕੋ ਗੱਲ ਕਹੀ ਹੈ ਕਿ ਜੀ ਤੁਸੀਂ ਜੋ ਵੀ ਫੈਸਲਾ ਕਰੋਗੇ ਅਸੀਂ ਸਾਰੇ ਇਕੱਠੇ ਹਾਂ, ਕਿਉਂਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਹਰੇਕ ਸਾਲ ਚੇਂਜ ਹੋਣੇ ਜੀ, ਮੌਕਾ ਸਭ ਨੂੰ ਮਿਲ ਜਾਣਾ ਤੇ ਉਹਦੇ ਵਿੱਚ ਸਭ ਦੀ ਵਾਰੀ ਆ ਜਾਣੀ ਹੈ। ਪ੍ਰੈਜ਼ੀਡੈਂਟ ਦੇ ਵਿੱਚ ਵੀ ਅੱਛਾ ਕੰਮ ਕਰੋਗੇ ਤਾਂ ਤੁਹਾਡੇ ਲਈ ਮੌਕਾ ਜੀ, ਅੱਛਾ ਕੰਮ ਨਹੀਂ ਕਰੋਗੇ ਤਾਂ ਫਿਰ ਉਹ ਕਦੇ ਵੀ ਜਿਹੜਾ ਜੀ ਬਦਲਾਇਆ ਜਾ ਸਕਦਾ।
ਅਸੀਂ ਮੈਂ ਇਹ ਆਪਣੇ ਆਪ ਨੂੰ ਵਿਸ਼ਵਾਸ ਦਿਵਾਉਂਦਾ ਵੀ ਮਾਨ ਸਾਹਿਬ ਦਾ ਜੋ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਦਵਾਇਆ, ਕਦੇ ਉਹਨਾਂ ਦੀ ਨੂੰ ਕਦੇ ਪਿੱਠ ਨਹੀਂ ਦਿਖਾਵਾਂਗੇ, ਉਹਨਾਂ ਦੇ ਨਾਲ ਹਰ ਥਾਂ ਖੜ੍ਹੇ ਹਾਂ।
ਹੂੰ ਦੋ ਜ਼ਿੰਮੇਵਾਰੀਆਂ ਨੇ, ਕਿਸ ਤਰ੍ਹਾਂ ਨਿਭਾਓਗੇ?
ਚਲੋ ਮਾਨ ਸਾਹਿਬ ਦੇ ਜੀ, ਉਹ ਵੀ ਤਾਂ ਇਹਨਾਂ ਦੀ ਉਹ ਦੇਣ ਹੈ।
ਹੂੰ ਮੈਡਮ, ਵਿਕਾਸ ਕਾਰਜਾਂ ਦੇ ਲਈ ਕੀ ਕੀ ਵਾਅਦੇ ਕੀਤੇ ਸੀ ਚੋਣਾਂ ਦੌਰਾਨ?
ਅਸੀਂ ਸਾਰੇ ਸਰਕਾਰੀ ਕੰਮ, ਸਕੂਲ, ਹੋਸਪਿਟਲ ਜਾਂ ਗਲੀਆਂ ਦੀ ਸੀਵਰੇਜ, ਸਾਰੇ ਕੰਮ ਪੂਰੀ ਜ਼ਿੰਮੇਵਾਰੀ ਨਾਲ ਨਿਭਾਵਾਂਗੇ।
ਹੂੰ ਪ੍ਰਧਾਨਗੀ ਤਾਂ ਕਹਿੰਦੇ ਉੱਚਾ ਬੋਲਣਾ ਪੈਂਦਾ, ਥੋੜ੍ਹਾ ਜਿਹਾ ਉੱਚਾ ਬੋਲੋ ਜੀ।
ਇਹ ਨਵੇਂ ਨਵੇਂ ਨੇ ਜੀ ਹਜੇ।
ਬਾਕੀ ਮੈਂ ਮਾਨ ਸਾਹਿਬ ਦੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਅਤੇ ਸੇਵਾ ਦਿੱਤੀ ਅਤੇ ਆਪਣੇ ਨਗਰ ਦੇ ਬਹੁਤ ਧੰਨਵਾਦੀ ਹਾਂ।
ਹੂੰ ਹੂੰ ਕੀ ਲੱਗਦਾ ਸੀ ਮਧੂ ਬਾਲਾ ਭਾਦਸੋਂ ਦੇ ਪ੍ਰਧਾਨ ਬਣ ਸਕਣਗੇ ਕਿਸੇ?
ਨਹੀਂ ਜੀ, ਕਦੀ ਵੀ ਨਹੀਂ।
ਹੂੰ ਕਿਸ ਤਰ੍ਹਾਂ ਦੇਖਦੇ ਹੋ ਵਿਧਾਇਕ ਦਾ ਵੀ ਤੁਹਾਡੇ ਤੇ ਹੱਥ ਆ?
ਬਸ ਜੀ, ਬਹੁਤ ਵਧੀਆ ਲੱਗ ਰਿਹਾ।
ਹੂੰ ਆ ਬਿਲਕੁਲ, ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਦੋ ਲੇਡੀਜ਼ ਨੇ ਭਾਦਸੋਂ ਨਗਰ ਪੰਚਾਇਤ ਦੇ ਵਿੱਚ। ਕਿਸ ਤਰ੍ਹਾਂ ਦੇ ਤੁਹਾਡੇ ਵਾਰਡ ਦੇ ਵੀ ਕਾਫੀ ਕੰਮ?
ਪਹਿਲਾਂ ਤੇ ਮਾਨ ਸਾਹਿਬ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਅਹੁਦਾ ਬਖਸ਼ਿਆ। ਬਾਕੀ ਜਿੱਦਾਂ ਕਹਿਣਗੇ ਉੱਦਾਂ ਕਰਾਂਗੇ, ਜਿਹੜੇ ਕੰਮ ਕਹਿਣਗੇ ਕਰਾਂਗੇ ਜੀ।
ਹੂੰ ਕੀ ਕੀ ਕੰਮ ਨੇ?
ਜਿੱਦਾਂ ਬਾਜ਼ਾਰ ਦੇ ਹੋ ਗਏ ਜੀ, ਸੀਵਰੇਜ ਵਗੈਰਾ ਹੋ ਗਿਆ।
ਹੂੰ ਵਾਅਦੇ ਬਹੁਤ ਕੀਤੇ ਸੀ, ਖਰੇ ਉਤਰੋਗੇ ਵਾਅਦਿਆਂ ਤੇ?
ਨਿਭਾਉਣਗੇ ਜੀ, ਸਭ ਨਾਲ ਖੜ੍ਹੇ ਨੇ।
ਜ਼ਿੰਮੇਵਾਰੀ ਤੁਹਾਨੂੰ ਮਿਲ ਗਈ ਹੁਣ।
ਹਾਂਜੀ।
ਨਿਭਾਵਾਂਗੇ ਸਰ ਜ਼ਰੂਰ, ਹਾਂਜੀ।
ਠੀਕ ਹੈ ਜੀ।